ਕਿਤਾਬ Kharkoo Lehran De Ang Sang, ਲੇਖਕ ਸਰਦਾਰ Ajmer Singh. ਅਠਾਰ੍ਹਵੇਂ ਭਾਗ ਵਿੱਚ ਸੁਣੋ ਨਛੱਤਰ ਸਿੰਘ ਰੋਡੇ ਦੇ ਨਕਸਲੀ ਲਹਿਰ ਵਿੱਚ ਸ਼ਾਮਲ ਹੋਣ ਦੀ ਕਹਾਣੀ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਨੀ ਸੌ ਇਕਹੱਤਰ ਵਿੱਚ ਜਨਵਰੀ ਦੇ ਤੀਜੇ ਹਫ਼ਤੇ ਇੱਕ ਦਿਨ ਅਚਾਨਕ ਮੈਨੂੰ ਰਈਆ ਤੋਂ ਚੱਲ ਕੇ ਮੋਗੇ ਪਹੁੰਚਣਾ ਪਿਆ। ਪਾਰਟੀ ਦੇ ਸਕੱਤਰ ਬਲਦੇਵ ਸਿੰਘ ਨੇ ਮੈਨੂੰ ਮੋਗੇ ਜਾ ਕੇ ਬੰਤ ਸਿੰਘ ਰਾਜੇਆਣ ਨਾਂ ਦੇ ਨੌਜਵਾਨ ਨਾਲ ਇੱਕ ਜ਼ਰੂਰੀ ਕੰਮ ਦੇ ਸਬੰਧ ਵਿੱਚ ਰਾਏ ਮਸ਼ਵਰਾ ਕਰਨ ਦੀ ਜ਼ਿੰਮੇਵਾਰੀ ਸੌਂਪੀ ਸੀ। ਮੈਂ ਬਾਬਾ ਬਕਾਲਾ ਵਾਲੇ ਮੋੜ ਤੇ ਖੜ੍ਹਾ amritsar ਜਾਣ ਵਾਲੀ ਬੱਸ ਉਡੀਕ ਰਿਹਾ ਸੀ। ਜਲੰਧਰ ਤੋਂ amritsar ਜਾ ਰਹੀ ਰੋਡਵੇਜ਼ ਦੀ ਇੱਕ ਬੱਸ ਆ ਕੇ ਰੁਕੀ। ਮੈਂ ਆਮ ਵਾਂਗੂ ਬੱਸ ਵਿੱਚ ਚੜ੍ਹਨ ਲਈ ਪਿਛਲੀ ਬਾਰੀ ਵੱਲ ਵਧਿਆ। ਰੂਪੋਸ਼ ਜੀਵਨ ਦੌਰਾਨ ਹਮੇਸ਼ਾ ਆਲੇ ਦੁਆਲੇ ਨਿਗਾਹ ਘੁਮਾ ਕੇ ਦੇਖਣਾ ਪੱਕੀ ਆਦਤ ਬਣ ਗਈ ਸੀ। ਜਦੋਂ ਮੈਂ ਅਗਲੀ ਬਾਰੀ ਵਿੱਚੋਂ ਉਤਰ ਰਹੀਆਂ ਸਵਾਰੀਆਂ ਉੱਤੇ ਨਿਗਾਹ ਮਾਰੀ ਤਾਂ ਮੇਰੀ ਨਜ਼ਰ ਬੱਸ ਵਿੱਚੋਂ ਉਤਰ ਰਹੇ ਇੱਕ ਵਰਦੀਧਾਰੀ ਪੁਲਿਸ ਅਫਸਰ ਤੇ ਜਾ ਪਈ। ਮੈਂ ਇੱਕਦਮ ਪਛਾਣ ਲਿਆ, ਉਹ ਇੰਸਪੈਕਟਰ ਬਨਾਰਸੀ ਦਾਸ ਸੀ। ਮੈਂ ਕਾਹਲੀ ਨਾਲ ਬੱਸ ਵਿੱਚ ਜਾ ਚੜ੍ਹਿਆ। ਮੈਂ ਦੇਖਿਆ ਕਿ ਇੰਸਪੈਕਟਰ ਤੇਜ਼ ਕਦਮੀ ਨਾਲ ਜੀਟੀ ਰੋਡ ਪਾਰ ਕਰਕੇ ਬਾਬਾ ਬਕਾਲਾ ਰੋਡ ਤੇ ਜਾ ਖੜ੍ਹਾ ਹੋਇਆ ਸੀ। ਜ਼ਾਹਰਾ ਤੌਰ ਤੇ ਉਹ ਬਟਾਲਾ ਨੂੰ ਜਾਣ ਵਾਲੀ ਬੱਸ ਦਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਯਾਦ ਆ ਗਿਆ ਕਿ ਅਦਾਲਤ ਵਿੱਚ ਚੱਲ ਰਹੇ ਕਿਸੇ ਮੁਕੱਦਮੇ ਦੇ ਸਬੰਧ ਵਿੱਚ ਉਸ ਨੂੰ ਅਕਸਰ ਬਟਾਲੇ ਜਾਣਾ ਪੈਂਦਾ ਸੀ। ਖੈਰ, ਮੇਰੀ ਬੱਸ ਉੱਥੋਂ ਛੇਤੀ ਚੱਲ ਪਈ ਸੀ। amritsar ਪਹੁੰਚ ਕੇ ਮੈਂ ਮੋਗੇ ਨੂੰ ਜਾਣ ਵਾਲੀ ਬੱਸ ਫੜੀ ਅਤੇ ਸ਼ਾਮ ਤੱਕ ਉੱਥੇ ਦੱਸੀ ਹੋਈ ਜਗ੍ਹਾ ਤੇ ਪਹੁੰਚ ਗਿਆ। ਉੱਥੇ ਬੰਤ ਸਿੰਘ ਰਾਜੇਆਣਾ ਪਹਿਲਾਂ ਹੀ ਕਿਸੇ ਆਉਣ ਵਾਲੇ ਕਾਮਰੇਡ ਦਾ ਇੰਤਜ਼ਾਰ ਕਰ ਰਿਹਾ ਸੀ। ਉਸ ਨੂੰ ਮੇਰੇ ਆਉਣ ਦੀ ਉੱਕਾ ਹੀ ਕੋਈ ਤਵੱਕੋ ਨਹੀਂ ਸੀ। ਪੁਲਿਸ ਕੋਲੋਂ ਮੈਨੂੰ ਜਬਰੀ ਛੁਡਾ ਕੇ ਲੈ ਜਾਣ ਵਾਲਾ ਕਾਂਡ ਅਜੇ ਤਾਜ਼ਾ ਹੀ ਸੀ। ਇਸ ਕਰਕੇ ਪਾਰਟੀ ਅੰਦਰ ਆਮ ਪ੍ਰਭਾਵ ਇਹ ਬਣਿਆ ਹੋਇਆ ਸੀ ਕਿ ਮੈਂ ਕਿਸੇ ਅਤੀ ਗੁਪਤ ਟਿਕਾਣੇ ਤੇ ਛੁਪਿਆ ਬੈਠਾ ਹੋਵਾਂਗਾ। ਬੰਤ ਨੂੰ ਮੈਂ ਵੈਰੋਕੇ ਇਜਲਾਸ ਵੇਲੇ ਮਿਲ ਚੁੱਕਾ ਸੀ। ਉਹ ਰੋਡੇ ਕਾਲਜ ਵਿੱਚ ਪੜ੍ਹਦਾ ਸੀ। ਉਹ ਉੱਚਾ ਲੰਮਾ ਛਾਂਟਵੇਂ ਸਰੀਰ ਵਾਲਾ ਗੱਭਰੂ ਸੀ। ਵਾਲੀਬਾਲ ਤੇ ਕਬੱਡੀ ਦਾ ਮੰਨਿਆ ਪਰਮੰਨਿਆ ਖਿਡਾਰੀ ਸੀ। ਉਹ ਪਾਰਟੀ ਦਾ ਨਵਾਂ-ਨਵਾਂ ਹੀ ਕੁੱਲ ਵਕਤੀ ਵਰਕਰ ਬਣਿਆ ਸੀ। ਇਜਲਾਸ ਵਿੱਚ ਉਸ ਦੀ ਡਿਊਟੀ ਦੂਰੋਂ ਦੂਰੋਂ ਚੱਲ ਕੇ ਆਏ ਕਾਮਰੇਡਾਂ ਨੂੰ ਰਾਤ ਦੇ ਹਨੇਰੇ ਵਿੱਚ ਅਲੱਗ-ਅਲੱਗ ਠਾਰਾਂ ਤੋਂ ਚੁੱਕ ਕੇ ਵਾਰੋ-ਵਾਰੀ ਇਜਲਾਸ ਵਾਲੀ ਜਗ੍ਹਾ ਤੇ ਪਹੁੰਚਾਉਣਾ ਸੀ।
ਇਸ ਦੇ ਨਾਲ ਹੀ ਉਸ ਨੇ ਚੱਲਦੇ ਇਜਲਾਸ ਦੌਰਾਨ ਹੋਰਨਾਂ ਅੱਧ ਦਰਜਨ ਦੇ ਕਰੀਬ ਸਾਥੀਆਂ ਨਾਲ ਰਲ ਕੇ ਸੁਰੱਖਿਆ ਦੀ ਜ਼ਿੰਮੇਵਾਰੀ ਬਖੂਬ ਨਿਭਾਈ ਸੀ। ਉਦੋਂ ਮੇਰੀ ਉਸ ਨਾਲ ਐਵੇਂ ਰਸਮੀ ਜਿਹੀ ਜਾਣ ਪਛਾਣ ਹੀ ਹੋਈ ਸੀ। ਜਦ ਮੈਂ ਪੁਰਾਣੇ ਮੋਗੇ ਵਿੱਚ ਦੱਸੇ ਹੋਏ ਟਿਕਾਣੇ ਤੇ ਜਾ ਕੇ ਦਰਵਾਜ਼ੇ ਨੂੰ ਦਸਤਕ ਦਿੱਤੀ ਤਾਂ ਉਸਨੇ ਆਪ ਦਰਵਾਜ਼ਾ ਖੋਲ੍ਹਿਆ ਸੀ। ਦਰਵਾਜ਼ਾ ਖੁੱਲ੍ਹਣ ਤੇ ਮੈਨੂੰ ਦੇਖ ਕੇ ਇੱਕ ਵਾਰ ਤਾਂ ਉਸ ਨੂੰ ਭੁਝੱਕਾ ਜਿਹਾ ਲੱਗਾ। ਕਲੀਨ ਸ਼ੇਵ ਹੋਣ ਕਰਕੇ ਮੇਰੀ ਸੂਰਤ ਬਹੁਤ ਬਦਲ ਗਈ ਸੀ। ਦੂਜੀ ਗੱਲ, ਸਾਡੀ ਜਾਣ ਪਛਾਣ ਵੀ ਬਹੁਤੀ ਗੂੜ੍ਹੀ ਨਹੀਂ ਸੀ। ਉਸ ਨੇ ਮੇਰੇ ਨਾਲ ਥੋੜ੍ਹਾ ਜਿਹਾ ਝਿਜਕਦਿਆਂ ਹੱਥ ਮਿਲਾਇਆ, ਪਰ ਮੇਰੇ ਮੁਸਕਰਾਉਂਦਿਆਂ ਹੀ ਉਸ ਨੇ ਮੈਨੂੰ ਪਛਾਣ ਲਿਆ। ਉਸ ਨੇ ਹੱਥ ਛੱਡ ਕੇ ਇੱਕਦਮ ਮੈਨੂੰ ਜੱਫੀ ਪਾ ਲਈ। ਉਸ ਨੂੰ ਹੈਰਾਨੀ ਭਰੀ ਖੁਸ਼ੀ ਹੋ ਰਹੀ ਸੀ। ਉਸ ਨੇ ਉਸੇ ਵੇਲੇ ਛੇਤੀ ਨਾਲ ਬੱਤੀਆਂ ਵਾਲਾ ਸਟੋਵ ਬਾਲਿਆ ਤੇ ਬਿਨਾਂ ਪੁੱਛੇ ਚਾਹ ਬਣਨੀ ਰੱਖ ਦਿੱਤੀ। ਚਾਹ ਪੀਂਦਿਆਂ ਗੱਲਾਂ ਛਿੜ ਪਈਆਂ। ਉਸ ਨੂੰ ਮੇਰੇ ਕਾਂਡ ਵਾਲਾ ਬਿਰਤਾਂਤ ਮੇਰੇ ਮੂੰਹੋਂ ਸੁਣਨ ਦੀ ਬਹੁਤ ਉਤਸੁਕਤਾ ਸੀ। ਮੈਂ ਉਸ ਨੂੰ ਜਿੰਨਾ ਕੁ ਦੱਸਣਾ ਸੀ ਦੱਸ ਦਿੱਤਾ। ਪਾਰਟੀ ਦੇ ਕਾਇਦਾ ਕਾਨੂੰਨਾਂ ਅਨੁਸਾਰ ਐਕਸ਼ਨ ਵਿੱਚ ਸ਼ਾਮਲ ਕਾਮਰੇਡਾਂ ਦੇ ਨਾਂ ਆਦਿ ਗੁਪਤ ਰੱਖਣੇ ਜ਼ਰੂਰੀ ਮੰਨੇ ਜਾਂਦੇ ਸਨ। ਕਈ ਕਾਮਰੇਡ ਜੋਸ਼ ਵਿੱਚ ਆ ਕੇ ਇਸ ਜ਼ਰੂਰੀ ਅਸੂਲ ਦੀ ਉਲੰਘਣਾ ਕਰ ਦਿੰਦੇ ਸਨ, ਪਰ ਮੈਂ ਆਪਣੇ ਸੁਭਾਅ ਵਜੋਂ ਹੀ ਇਸ ਮਾਮਲੇ ਵਿੱਚ ਪੂਰਾ ਸੰਜਮ ਵਰਤਦਾ ਸੀ। ਰਸਮੀ ਗੱਲਾਂ ਬਾਤਾਂ ਮੁਕਾ ਲੈਣ ਤੋਂ ਬਾਅਦ ਮੈਂ ਅਸਲੀ ਗੱਲ ਤੋਰੀ। ਬੰਤ ਹੋਰੀਂ ਉਹਨਾਂ ਦਿਨਾਂ ਵਿੱਚ ਕੋਕਰੀ kalan ਦੇ ਅਜੈਬ ਸਿੰਘ ਨਾਂ ਦੇ ਇੱਕ ਪਤਵੰਤੇ ਵਿਅਕਤੀ ਨੂੰ ਮਾਰਨ ਦੀ ਵਿਉਂਤ ਬਣਾ ਰਹੇ ਸਨ। ਉਸ ਉੱਤੇ ਸ਼ਹੀਦ ਭਗਤ ਸਿੰਘ ਵਿਰੁੱਧ ਗਵਾਹੀ ਦੇਣ ਦਾ ਇਲਜ਼ਾਮ ਸੀ। ਦੰਦ ਕਥਾ ਮੁਤਾਬਕ ਇਸ ਦੇ ਇਵਜ਼ ਵਿੱਚ ਉਸ ਨੂੰ ਅੰਗਰੇਜ਼ ਸਰਕਾਰ ਵੱਲੋਂ ਜ਼ਮੀਨ ਦੇ ਕਈ ਮੁਰੱਬੇ ਅਲਾਟ ਹੋਏ ਸਨ। ਜਦੋਂ ਉਸ ਨੂੰ ਮਾਰਨ ਦਾ ਫੈਸਲਾ ਕੀਤਾ ਗਿਆ ਸੀ, ਉਦੋਂ ਉਹ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪੱਧਰ ਦਾ ਆਗੂ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਪ੍ਰਧਾਨ ਸੀ। ਉਸ ਦਾ ਆਪਣੇ ਪਿੰਡ ਅਤੇ ਆਲੇ ਦੁਆਲੇ ਦੇ ਇਲਾਕੇ ਵਿੱਚ ਪੂਰਾ ਰੋਹਬ ਦਾਬ ਸੀ। ਉਸ ਨੂੰ ਮਾਰ ਕੇ ਪਾਰਟੀ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਸੀ ਕਿ ਜੁਝਾਰੂਆਂ ਵਿਰੁੱਧ ਗਵਾਹੀਆਂ ਦੇਣ ਵਾਲੇ ਸਰਕਾਰੀ ਝੋਲੀ ਚੁੱਕ ਹਮੇਸ਼ਾ ਵਾਸਤੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਨਹੀਂ ਕਰ ਸਕਦੇ। ਉਹਨਾਂ ਨੂੰ ਕੀਤੇ ਪਾਪਾਂ ਦੀ ਸਜ਼ਾ ਕਿਸੇ ਦਿਨ ਅਟਲ ਭੁਗਤਣੀ ਪੈਂਦੀ ਹੈ। ਇਸੇ ਤਰ੍ਹਾਂ ਹੀ ਸਾਡੀ ਪਾਰਟੀ ਨੇ ਉਸ ਤੋਂ ਬਾਅਦ ਬਟਾਲਾ ਦੇ ਨੇੜੇ ਭਾਗੋਵਾਲ ਪਿੰਡ ਦੇ ਦੁਰਗਾ ਦਾਸ ਨਾਂ ਦੇ ਇੱਕ ਬੰਦੇ ਨੂੰ ਵੀ ਸ਼ਹੀਦ ਭਗਤ ਸਿੰਘ ਵਿਰੁੱਧ ਗਵਾਹੀ ਦੇਣ ਦੇ ਦੋਸ਼ ਹੇਠ ਗੋਲੀਆਂ ਨਾਲ ਭੁੰਨ ਦਿੱਤਾ ਸੀ। ਬਾਅਦ ਵਿੱਚ ਜਾ ਕੇ ਦੋ ਹਜ਼ਾਰ ਛੇ ਵਿੱਚ ਜਦੋਂ ਮੇਰੀ ਪ੍ਰੋਫੈਸਰ ਮਲਵਿੰਦਰਜੀਤ Singh ਵੜੈਚ ਨਾਲ ਛੱਤੀ ਸਾਲਾਂ ਦੇ ਵਕਫੇ ਬਾਅਦ ਇਤਫਾਕੀਆ ਮੁਲਾਕਾਤ ਹੋਈ ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਸ਼ਹੀਦ ਭਗਤ ਸਿੰਘ ਦੇ ਕੇਸ ਨਾਲ ਸੰਬੰਧਿਤ ਲਿਖਤੀ ਰਿਕਾਰਡ ਅੰਦਰ ਅਜੈਬ ਸਿੰਘ ਤੇ ਦੁਰਗਾ ਦਾਸ ਭਾਗੋਵਾਲੀਆ ਦਾ ਕਿਧਰੇ ਵੀ ਕੋਈ ਜ਼ਿਕਰ ਨਹੀਂ ਮਿਲਦਾ। ਸਾਫ਼ ਹੈ ਕਿ ਉਹਨਾਂ ਦੋਹਾਂ ਨੂੰ ਸਿਰਫ ਅਫਵਾਹ ਦੇ ਆਧਾਰ ਤੇ ਹੀ ਕਤਲ ਕਰ ਦਿੱਤਾ ਗਿਆ ਸੀ।
ਜਿਹੜਾ ਸੀਨੀਅਰ ਕਾਮਰੇਡ ਇਸ ਮਾਮਲੇ ਵਿੱਚ ਬੰਤ ਹੋਰਾਂ ਦੀ ਅਗਵਾਈ ਕਰ ਰਿਹਾ ਸੀ, ਉਹ ਕਿਸੇ ਹੋਰ ਜ਼ਰੂਰੀ ਕਾਰਜ ਵਿੱਚ ਰੁੱਝ ਗਿਆ ਸੀ। ਇਸ ਲਈ ਉਸ ਦੀ ਜਗ੍ਹਾ ਮੈਨੂੰ ਬੰਤ ਹੋਰਾਂ ਦੀ ਮਦਦ ਕਰਨ ਲਈ ਭੇਜਿਆ ਗਿਆ ਸੀ। ਮੈਂ ਜਦੋਂ ਬੰਤ ਨੂੰ ਕਿਹਾ ਕਿ ਉਹ ਕਾਮਰੇਡ ਤਾਂ ਨਹੀਂ ਆ ਸਕਦਾ, ਤੁਸੀਂ ਜੋ ਗੱਲ ਕਰਨੀ ਹੈ ਮੇਰੇ ਨਾਲ ਕਰ ਲਓ, ਕਿਉਂਕਿ ਮੈਂ ਛੇਤੀ ਹੀ ਵਾਪਸ ਚਲੇ ਜਾਣਾ ਸੀ। ਇਹ ਗੱਲ ਸੁਣ ਕੇ ਬੰਤ ਸਿੰਘ ਗੰਭੀਰ ਹੋ ਗਿਆ ਅਤੇ ਉਸਨੇ ਮੇਰੇ ਕੋਲ ਉਸ ਕਾਮਰੇਡ ਦੀਆਂ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਦੇ ਮਨ ਅੰਦਰ ਉਸ ਕਾਮਰੇਡ ਬਾਰੇ ਬੁਜ਼ਦਿਲ ਹੋਣ ਦਾ ਪ੍ਰਭਾਵ ਬਣ ਗਿਆ ਸੀ। ਉਸ ਨੇ ਮੈਨੂੰ ਸਾਫ਼ ਕਹਿ ਦਿੱਤਾ ਸੀ ਕਿ ਉਹ ਕਾਮਰੇਡ ਸਿਰਫ ਗੱਲਾਂ ਕਰ ਸਕਦਾ ਸੀ, ਪਰ ਜਾਨ ਨੂੰ ਜੋਖੇ ਵਿੱਚ ਪਾਉਣ ਵਾਲਾ ਕੰਮ ਨਹੀਂ ਸੀ ਕਰ ਸਕਦਾ। ਉਸ ਨੇ ਮੈਨੂੰ ਦੋ ਕੁ ਦਿਨ ਰੁਕ ਜਾਣ ਅਤੇ ਹੱਥ ਲਏ ਕਾਰਜ ਵਿੱਚ ਉਹਨਾਂ ਦੀ ਲੋੜੀਂਦੀ ਮਦਦ ਕਰਨ ਦੀ ਪੁਰਜ਼ੋਰ ਮੰਗ ਕੀਤੀ। ਇਹ ਗੱਲਾਂ ਕਰਦਾ ਬੰਤ ਮੈਨੂੰ ਬੜਾ ਪਿਆਰਾ ਲੱਗਿਆ। ਅੰਦਰੋਂ ਬਾਹਰੋਂ ਨਿਰਮਲ, ਦਲੇਰ ਤੇ ਪੁੱਜ ਕੇ ਮਾਸੂਮ। ਮੇਰੇ ਕੋਲ ਉਸ ਦੀ ਗੱਲ ਮੰਨਣ ਤੋਂ ਬਿਨਾਂ ਕੋਈ ਚਾਰਾ ਨਹੀਂ ਰਿਹਾ ਸੀ। ਜਦੋਂ ਮੈਂ ਹਾਂ ਕਰ ਦਿੱਤੀ ਤਾਂ ਉਸ ਦਾ ਚਿਹਰਾ ਖਿੜ ਗਿਆ ਸੀ। ਮੈਂ ਉਸ ਤੋਂ ਐਕਸ਼ਨ ਵਿੱਚ ਸ਼ਾਮਲ ਹੋਣ ਵਾਲੇ ਦੂਸਰੇ ਸਾਥੀਆਂ ਬਾਰੇ ਪੁੱਛਿਆ। ਉਸ ਨੇ ਦੱਸਿਆ ਕਿ ਰੋਡੇ ਪਿੰਡ ਦਾ ਇੱਕ ਬੰਦਾ ਇਸ ਕੰਮ ਲਈ ਪੂਰਾ ਯੋਗ ਹੈ। ਇਸ ਨਾਲ ਹੀ ਉਸ ਨੇ ਇੱਕ ਹੋਰ ਮੁੰਡੇ ਦਾ ਨਾਂ ਲਿਆ। ਮੁੰਡਾ ਸ਼ਬਦ ਮੈਂ ਇਸ ਲਈ ਵਰਤਿਆ ਹੈ ਕਿ ਉਹ ਬਹੁਤ ਹੀ ਅੱਲ੍ਹੜ ਉਮਰ ਦਾ ਨੌਜਵਾਨ ਸੀ, ਅਜੇ ਦਸਵੀਂ 'ਚ ਹੀ ਪੜ੍ਹਦਾ ਸੀ। ਉਸ ਨੂੰ ਮੈਂ ਇੱਕ ਵਾਰ ਦੇਖਿਆ ਹੋਇਆ ਸੀ। ਬੰਤ ਨੇ ਦੱਸਿਆ ਕਿ ਉਹ ਐਕਸ਼ਨ ਵਿੱਚ ਨਾਲ ਜਾਣ ਲਈ ਬਹੁਤ ਮਿੰਨਤ ਤਰਲਾ ਕਰ ਰਿਹਾ ਸੀ। ਇਸ ਉਮਰ ਵਿੱਚ ਅਜਿਹਾ ਸ਼ੌਂਕ ਜਾਗ ਉੱਠਣਾ ਕੋਈ ਓਪਰੀ ਗੱਲ ਨਹੀਂ। ਖਾਸ ਕਰਕੇ ਸਿੱਖ ਨੌਜਵਾਨਾਂ ਅੰਦਰ ਤਾਂ ਇਹ ਰੁਝਾਨ ਬਹੁਤ ਹੀ ਆਮ ਪਾਇਆ ਜਾਂਦਾ ਹੈ। ਉਹਨਾਂ ਅੰਦਰ ਚੜ੍ਹਦੀ ਜਵਾਨੀ ਵੇਲੇ ਹਥਿਆਰਬੰਦ ਕਾਰਨਾਮਾ ਕਰਨ ਦੀ ਬਹੁਤ ਲਿੱਲ ਉੱਠਦੀ ਹੈ। ਮੈਂ ਕਿਹਾ ਕਿ ਜੇਕਰ ਉਹ ਇੰਨੀ ਹੀ ਜ਼ਿੱਦ ਕਰ ਰਿਹਾ ਹੈ ਅਤੇ ਘਰ-ਬਾਰ ਛੱਡਣ ਲਈ ਪੂਰਾ ਤਿਆਰ ਹੈ ਤਾਂ ਉਸ ਨੂੰ ਇਹ ਚਾਅ ਪੂਰਾ ਕਰ ਲੈਣ ਦਿੱਤਾ ਜਾਵੇ। ਬੰਤ ਨੇ ਰੋਡੇ ਪਿੰਡ ਦੇ ਜਿਸ ਬੰਦੇ ਦੀ ਗੱਲ ਕੀਤੀ ਸੀ, ਉਸ ਨੂੰ ਮੈਂ ਜ਼ਾਤੀ ਤੌਰ 'ਤੇ ਜਾਣਦਾ ਨਹੀਂ ਸੀ। ਸੋ ਮੈਂ ਬੰਤ ਨੂੰ ਕਿਹਾ ਕਿ ਉਹ ਇੱਕ ਵਾਰ ਉਸ ਬੰਦੇ ਦੀ ਮੇਰੇ ਨਾਲ ਮੁਲਾਕਾਤ ਜ਼ਰੂਰ ਕਰਾਵੇ। ਮਿਲ ਕੇ ਬੰਦੇ ਬਾਰੇ ਅਨੁਮਾਨ ਲਾਉਣਾ ਸੌਖਾ ਹੋ ਜਾਂਦਾ ਹੈ, ਕਿਉਂਕਿ ਇਸ ਮਾਮਲੇ ਵਿੱਚ ਬੰਤ ਸਿੰਘ ਆਪ ਵੀ ਅਜੇ ਸਿਖਾਂਦਰੂ ਹੀ ਸੀ। ਉਸ ਨੂੰ ਅਜਿਹੇ ਕੰਮਾਂ ਦਾ ਤਜਰਬਾ ਨਹੀਂ ਸੀ। ਖਾਸ ਕਰਕੇ ਬੰਦਿਆਂ ਦਾ ਸਹੀ ਮੁਲਾਂਕਣ ਕਰ ਸਕਣਾ ਬਹੁਤ ਟੇਢਾ ਕੰਮ ਹੁੰਦਾ ਹੈ। ਮੈਂ ਨਹੀਂ ਸੀ ਚਾਹੁੰਦਾ ਕਿ ਉਹ ਕੋਈ ਬੇਲੋੜਾ ਨੁਕਸਾਨ ਕਰਾ ਬੈਠਣ। ਬੰਤ ਨੇ ਅਗਲੇ ਦਿਨ ਸਵਖਤੇ ਹੀ ਉਸ ਨੌਜਵਾਨ ਨੂੰ ਮਿਲਾਉਣ ਦਾ ਵਾਅਦਾ ਕੀਤਾ। ਉਹ ਰਾਤ ਕਟਾਉਣ ਲਈ ਮੈਨੂੰ ਨੇੜੇ ਦੇ ਇੱਕ ਪਿੰਡ ਵਿੱਚ ਲੈ ਗਿਆ। ਅਗਲੇ ਦਿਨ ਸਵੇਰੇ ਹੀ ਅਸੀਂ ਵਾਪਸ ਮੋਗੇ ਉਸੇ ਟਿਕਾਣੇ ਤੇ ਫਿਰ ਆ ਗਏ।
ਉਹ ਮਕਾਨ ਪਾਰਟੀ ਦੇ ਹਮਦਰਦ ਇੱਕ ਮੁਲਾਜ਼ਮ ਨੇ ਕਿਰਾਏ ਤੇ ਲਿਆ ਹੋਇਆ ਸੀ। ਮੈਨੂੰ ਉਸਨੇ ਉੱਪਰ ਚੁਬਾਰੇ ਵਿੱਚ ਬਿਠਾ ਦਿੱਤਾ ਤੇ ਆਪ ਉਹ ਤਿੰਨ ਘੰਟਿਆਂ ਦੇ ਅੰਦਰ ਅੰਦਰ ਵਾਪਸ ਮੁੜਨ ਦਾ ਵਾਅਦਾ ਕਰਕੇ ਉਸੇ ਵੇਲੇ ਰੋਡੇ ਪਿੰਡ ਨੂੰ ਚਲਿਆ ਗਿਆ। ਤਿੰਨ ਚਾਰ ਘੰਟਿਆਂ ਬਾਅਦ ਬੰਤ ਵਾਪਸ ਆ ਗਿਆ। ਉਸ ਨਾਲ ਇੱਕ ਹੋਰ ਨੌਜਵਾਨ ਸੀ, ਜਿਹੜਾ ਜਿਸਮਾਨੀ ਤੌਰ ਤੇ ਹੱਟਾ-ਕੱਟਾ ਤੇ ਪੂਰਾ ਚੁਸਤ ਫੁਰਤ ਲੱਗਦਾ ਸੀ। ਬੰਤ ਨੇ ਉਸ ਬਾਰੇ ਜਾਣ ਪਛਾਣ ਕਰਾਉਂਦਿਆਂ ਕਿਹਾ ਕਿ ਨਛੱਤਰ ਸਿੰਘ ਨਾਂ ਦਾ ਉਹ ਨੌਜਵਾਨ ਕਿੱਤੇ ਵਜੋਂ ਟਰੱਕ ਚਲਾਉਂਦਾ ਸੀ। ਉਸ ਨੂੰ ਕਲਕੱਤੇ ਤੋਂ ਲਹਿਰ ਬਾਰੇ ਉੜਦੀ ਉੜਦੀ ਜਾਣਕਾਰੀ ਮਿਲੀ ਸੀ। ਉਸ ਨੂੰ ਸਿਰਫ ਇੰਨਾ ਕੁ ਪਤਾ ਚੱਲਿਆ ਸੀ ਕਿ ਬੰਗਾਲ ਵਿੱਚੋਂ ਉੱਠੀ ਨਕਸਲਬਾੜੀ ਨਾਂ ਦੀ ਲਹਿਰ ਹਥਿਆਰਬੰਦ ਲੜਾਈ ਦੇ ਜ਼ਰੀਏ ਜ਼ੁਲਮ ਤੇ ਬੇਇਨਸਾਫੀ ਦਾ ਖਾਤਮਾ ਕਰਕੇ ਦੇਸ਼ ਅੰਦਰ ਇਨਕਲਾਬ ਲਿਆਉਣਾ ਚਾਹੁੰਦੀ ਸੀ। ਉਸ ਨੇ ਅਖਬਾਰਾਂ ਵਿੱਚ ਇਸ ਲਹਿਰ ਦੇ ਪੰਜਾਬ ਤੱਕ ਫੈਲ ਜਾਣ ਦੀ ਖਬਰ ਵੀ ਪੜ੍ਹ ਲਈ ਸੀ। ਬਸ ਉਦੋਂ ਤੋਂ ਉਸ ਦੇ ਮਨ ਅੰਦਰ ਇਸ ਲਹਿਰ ਵਿੱਚ ਸ਼ਾਮਲ ਹੋਣ ਦੀ ਤਾਂਘ ਪੈਦਾ ਹੋ ਗਈ ਸੀ। ਪਿੰਡ ਆ ਕੇ ਜਦ ਉਸਨੇ ਆਪਣੇ ਦੋਸਤਾਂ ਮਿੱਤਰਾਂ ਨਾਲ ਲਹਿਰ ਬਾਰੇ ਗੱਲ ਸਾਂਝੀ ਕੀਤੀ ਤਾਂ ਉਸ ਨੂੰ ਪਤਾ ਚੱਲਿਆ ਕਿ ਉਸ ਦੇ ਕੁਝ ਨੇੜਲੇ ਦੋਸਤ ਜੋ ਕਾਲਜ ਵਿੱਚ ਪੜ੍ਹਦੇ ਸਨ, ਪਹਿਲਾਂ ਹੀ ਲਹਿਰ ਦੇ ਸੰਪਰਕ ਵਿੱਚ ਆ ਚੁੱਕੇ ਸਨ। ਇਹ ਜਾਣ ਕੇ ਉਸ ਨੂੰ ਚਾਅ ਜਿਹਾ ਚੜ੍ਹ ਗਿਆ ਅਤੇ ਉਸ ਨੇ ਲਹਿਰ ਨਾਲ ਜੁੜੇ ਆਪਣੇ ਦੋਸਤਾਂ ਨੂੰ ਆਪਣੇ ਮਨ ਦੀ ਰੀਝ ਬਾਰੇ ਦੱਸਿਆ। ਉਹ ਕਿਸੇ ਹਥਿਆਰਬੰਦ ਐਕਸ਼ਨ ਵਿੱਚ ਸ਼ਾਮਲ ਹੋਣ ਲਈ ਬਹੁਤ ਉਤਾਵਲਾ ਸੀ। ਸੋ ਇਸ ਤਰ੍ਹਾਂ ਨਛੱਤਰ ਸਿੰਘ ਦਾ ਬੰਤ ਸਿੰਘ ਨਾਲ ਮੇਲ ਹੋ ਗਿਆ ਸੀ। ਮੈਂ ਨਛੱਤਰ ਸਿੰਘ ਨੂੰ ਕੁਝ ਮੁੱਢਲੇ ਜਿਹੇ ਸਵਾਲ ਪੁੱਛੇ ਕਿ ਉਹ ਕਿੰਨਾ ਪੜ੍ਹਿਆ ਹੋਇਆ ਹੈ, ਲਹਿਰ ਬਾਰੇ ਕਿੰਨੀ ਕੁ ਸੋਝੀ ਰੱਖਦਾ ਸੀ ਅਤੇ ਉਸ ਅੰਦਰ ਇਨਕਲਾਬੀ ਕੰਮ ਕਰਨ ਦੀ ਕਿੰਨੀ ਕੁ ਪ੍ਰਬਲ ਤਾਂਘ ਸੀ, ਆਦਿ ਆਦਿ। ਗੱਲਾਂ ਬਾਤਾਂ ਚੋਂ ਮੈਨੂੰ ਯਕੀਨ ਹੋ ਗਿਆ ਕਿ ਉਹ ਨਿੱਘਰ ਇਖਲਾਕ ਤੇ ਹੌਸਲੇ ਵਾਲਾ ਸੀ। ਸਿਧਾਂਤਕ ਤੇ ਸਿਆਸੀ ਪੱਧਰ ਤੇ ਭਾਵੇਂ ਨੀਵਾਂ ਹੀ ਸੀ, ਪਰ ਉਸ ਅੰਦਰ ਕੁਝ ਕਰਨ ਦੀ ਤਾਂਘ ਸੀ। ਗੱਲ ਕੀ, ਉਹ ਲਹਿਰ ਅੰਦਰ ਦਾਖਲੇ ਦੀਆਂ ਸ਼ਰਤਾਂ ਪੂਰੀਆਂ ਕਰਦਾ ਸੀ। ਇਸ ਕਰਕੇ ਮੈਂ ਬੰਤ ਦੀ ਉਸ ਨੂੰ ਐਕਸ਼ਨ ਵਿੱਚ ਸ਼ਾਮਲ ਹੋਣ ਦੀ ਯੋਜਨਾ ਨੂੰ ਹਰੀ ਝੰਡੀ ਦੇ ਦਿੱਤੀ। ਉਹਨਾਂ ਨੇ ਉਸੇ ਦਿਨ ਸ਼ਾਮ ਨੂੰ ਹੀ ਅਜੈਬ ਸਿੰਘ ਕੋਕਰੀ ਦਾ ਕਤਲ ਕਰ ਦਿੱਤਾ। ਨਛੱਤਰ ਸਿੰਘ ਕਤਲ ਕਰਨ ਤੋਂ ਬਾਅਦ ਉਸੇ ਰਾਤ ਦਿਨ ਚੜ੍ਹਨ ਤੋਂ ਪਹਿਲਾਂ ਹੀ ਆਪਣੇ ਘਰ ਚਲਾ ਗਿਆ ਸੀ। ਉਸ ਉੱਤੇ ਕਿਸੇ ਨੂੰ ਕੋਈ ਸ਼ੱਕ ਨਹੀਂ ਸੀ ਹੋਇਆ। ਬੰਤ ਸਿੰਘ ਦੋ ਦਿਨ ਮੇਰੇ ਨਾਲ ਹੀ ਰਿਹਾ। ਉਸ ਤੋਂ ਬਾਅਦ ਮੈਂ ਤਾਂ ਸਮਾਲਸਰ ਪਿੰਡ ਤੋਂ ਬੱਸ ਫੜ ਕੇ ਬਠਿੰਡੇ ਪਹੁੰਚ ਗਿਆ ਅਤੇ ਬੰਤ ਸਿੰਘ ਫਿਰੋਜ਼ਪੁਰ ਵੱਲ ਆਪਣੇ ਦੋਸਤਾਂ ਮਿੱਤਰਾਂ ਕੋਲ ਸਮਾਂ ਬਤੀਤ ਕਰਨ ਲਈ ਚਲਾ ਗਿਆ। ਪੰਜ ਛੇ ਕੁ ਦਿਨਾਂ ਬਾਅਦ ਹੀ ਪੁਲਿਸ ਨੂੰ ਅਜੈਬ ਸਿੰਘ ਕੋਕਰੀ kalan ਦੇ ਕਤਲ ਬਾਰੇ ਅਹਿਮ ਸੁਰਾਗ ਮਿਲ ਗਏ ਸਨ।
ਪੁਲਿਸ ਨੇ ਸ਼ੱਕ ਦੀ ਬਿਨਾਹ ਤੇ ਨਛੱਤਰ ਸਿੰਘ ਦੇ ਚਾਚੇ ਦੇ ਮੁੰਡੇ ਨੂੰ ਫੜ ਲਿਆ, ਜਿਸ ਨੂੰ ਕਤਲ ਦੀ ਇਸ ਵਾਰਦਾਤ ਵਿੱਚ ਬੰਤ ਸਿੰਘ ਅਤੇ ਨਛੱਤਰ ਸਿੰਘ ਦੇ ਸ਼ਾਮਲ ਹੋਣ ਦਾ ਪਤਾ ਸੀ। ਉਸ ਨੇ ਕੁੱਟਮਾਰ ਦੌਰਾਨ ਪੁਲਿਸ ਕੋਲ ਇਹ ਭੇਦ ਉਜਾਗਰ ਕਰ ਦਿੱਤਾ। ਨਛੱਤਰ ਨੂੰ ਜਦੋਂ ਆਪਣੇ ਚਚੇਰੇ ਭਰਾ ਦੇ ਫੜੇ ਜਾਣ ਦਾ ਪਤਾ ਚੱਲਿਆ ਤਾਂ ਉਸ ਨੇ ਇਹਤਿਆਤ ਵਜੋਂ ਘਰ ਵਿੱਚ ਪਈਆਂ ਆਪਣੀਆਂ ਫੋਟੋਆਂ ਸਾੜ ਦਿੱਤੀਆਂ ਅਤੇ ਘਰੋਂ ਟਲ ਕੇ ਜੀਰੇ ਵੱਲ ਆਪਣੇ ਇੱਕ ਦੋਸਤ ਕੋਲ ਚਲਾ ਗਿਆ। ਪੁਲਿਸ ਨੇ ਨਛੱਤਰ ਦੇ ਭਰਾਵਾਂ ਨੂੰ ਫੜ ਲਿਆ ਅਤੇ ਉਹਨਾਂ ਉੱਤੇ ਨਛੱਤਰ ਨੂੰ ਪੁਲਿਸ ਕੋਲ ਪੇਸ਼ ਕਰਨ ਲਈ ਦਬਾਅ ਪਾਇਆ, ਪਰ ਉਹਨਾਂ ਨੂੰ ਨਛੱਤਰ ਦੇ ਟਿਕਾਣੇ ਦਾ ਕੋਈ ਪਤਾ ਨਹੀਂ ਸੀ, ਜਿਸ ਕਰਕੇ ਪੂਰੀ ਕੋਸ਼ਿਸ਼ ਕਰਨ ਦੇ ਬਾਵਜੂਦ ਪੁਲਿਸ ਨਛੱਤਰ ਸਿੰਘ ਦਾ ਖੁਰਾ ਖੋਜ ਲੱਭਣ ਵਿੱਚ ਸਫਲ ਨਾ ਹੋ ਸਕੀ। ਪਰ ਮਾੜੇ ਭਾਗਾਂ ਨੂੰ ਬੰਤ ਸਿੰਘ ਕੁਝ ਹੀ ਦਿਨਾਂ ਬਾਅਦ ਫਿਰੋਜ਼ਪੁਰ ਵਿਖੇ ਪੁਲਿਸ ਦੇ ਅੜਿੱਕੇ ਆ ਗਿਆ। ਪੁਲਿਸ ਨੇ ਉਸ ਉੱਤੇ ਕਈ ਦਿਨਾਂ ਤੱਕ ਬੇਤਹਾਸ਼ਾ ਜ਼ਬਰ ਢਾਇਆ। ਉਸ ਦੇ ਹੱਥਾਂ ਦੀਆਂ ਉਂਗਲਾਂ ਦੇ ਨਹੁੰ ਜਮੂਰਾਂ ਨਾਲ ਨੋਚੇ ਗਏ ਅਤੇ ਉਸ ਦਾ ਪੋਟਾ-ਪੋਟਾ ਭਿੰਜ ਦਿੱਤਾ, ਪਰ ਪੁਲਿਸ ਵੱਲੋਂ ਵਹਿਸ਼ੀ ਤਸੀਹੇ ਦੇਣ ਦੇ ਬਾਵਜੂਦ ਉਸ ਨੇ ਕੋਈ ਵੀ ਭੇਦ ਜ਼ਾਹਰ ਨਹੀਂ ਸੀ ਕੀਤਾ। ਪੁਲਿਸ ਨੇ ਉਸ ਕੋਲੋਂ ਮੇਰਾ ਅਸਲੀ ਨਾਮ ਪੁੱਛਣ ਲਈ ਪੂਰੀ ਵਾਹ ਲਾ ਦਿੱਤੀ ਸੀ, ਪਰ ਉਸ ਸੂਰਮੇ ਨੇ ਪੁਲਿਸ ਕੋਲ ਇਹ ਭੇਦ ਜ਼ਾਹਰ ਕਰਨ ਤੋਂ ਦ੍ਰਿੜ ਇਨਕਾਰ ਕਰ ਦਿੱਤਾ ਸੀ। ਅੰਤ ਵਿੱਚ ਪੁਲਿਸ ਨੇ ਛਿੱਬੇ ਜੇ ਪੈ ਕੇ ਉਸ ਨੂੰ ਛੇ ਮਾਰਚ ਦੀ ਰਾਤ ਦੇ ਹਨੇਰੇ ਵਿੱਚ ਧਰਮਕੋਟ ਦੇ ਨੇੜੇ ਇੱਕ ਡਰੇਨ ਦੇ ਪੁਲ ਉੱਤੇ ਲਿਜਾ ਕੇ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਅਗਲੇ ਦਿਨ ਅਖਬਾਰਾਂ ਨੇ ਉਸ ਦੇ ਪੁਲਿਸ ਮੁਕਾਬਲੇ ਵਿੱਚ ਮਾਰੇ ਜਾਣ ਦੀ ਝੂਠੀ ਕਹਾਣੀ ਛਾਪੀ। ਮੈਂ ਇਹ ਦੁਖਦਾਈ ਖਬਰ ਰੇਡੀਓ ਤੋਂ ਸੁਣੀ। ਸੱਤ ਮਾਰਚ ਨੂੰ ਮੈਂ ਆਪਣੇ ਇੱਕ ਹੋਰ ਸਾਥੀ ਨਾਲ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਆਸੀ kalan ਵਿਖੇ ਆਪਣੇ ਇੱਕ ਕਾਲਜ ਸਮੇਂ ਦੇ ਜਮਾਤੀ ਦੇ ਘਰ ਠਹਿਰਿਆ ਹੋਇਆ ਸੀ। ਸ਼ਾਮ ਨੂੰ ਸਵਾ ਕੁ ਛੇ ਵਜੇ ਜਦੋਂ ਅਸੀਂ ਰਾਤ ਦਾ ਖਾਣਾ ਖਾਣ ਦੀਆਂ ਤਿਆਰੀਆਂ ਕਰ ਰਹੇ ਸੀ ਤਾਂ ਜਲੰਧਰ ਰੇਡੀਓ ਨੇ ਪ੍ਰਦੇਸ਼ਕ ਸਮਾਚਾਰਾਂ ਵਿੱਚ ਇਹ ਖਬਰ ਪ੍ਰਮੁੱਖਤਾ ਨਾਲ ਨਸ਼ਰ ਕੀਤੀ ਸੀ। ਸੁਣ ਕੇ ਦਿਲ ਨੂੰ ਇੱਕਦਮ ਗਹਿਰਾ ਸਦਮਾ ਪਹੁੰਚਿਆ। ਮਨ ਇੰਨਾ ਉਦਾਸ ਹੋਇਆ ਕਿ ਰੋਟੀ ਖਾਣ ਨੂੰ ਵੱਢਿਆਂ ਰੂਹ ਨਾ ਕੀਤੀ। ਬੰਤ ਸਿੰਘ ਬਹੁਤ ਹੀ ਜ਼ਿੰਦਾ ਦਿਲ ਤੇ ਸੂਰਬੀਰ ਸੀ। ਉਸ ਨਾਲ ਬਿਤਾਏ ਚਾਰ ਪੰਜ ਦਿਨ ਮੇਰੇ ਲਈ ਅਭੁੱਲ ਯਾਦਾਂ ਬਣ ਗਈਆਂ ਸਨ। ਕਈ ਦਿਨਾਂ ਤੱਕ ਮਨ ਅੰਦਰ ਉਸ ਦੀਆਂ ਯਾਦਾਂ ਦੀ ਰੀਲ ਘੁੰਮਦੀ ਰਹੀ। ਉਸ ਦੀ ਮਾਸੂਮੀਅਤ, ਦਿਆਨਤਦਾਰੀ, ਵਚਨਬੱਧਤਾ ਤੇ ਸਿਦਕਦਿਲੀ ਦਾ ਕੋਈ ਲੇਖਾ ਨਹੀਂ ਸੀ। ਜਦੋਂ ਉਸ ਦੀ ਲਾਸ਼ ਪਿੰਡ ਪਹੁੰਚੀ ਤਾਂ ਸਾਰੇ ਇਲਾਕੇ ਵਿੱਚ ਮੂੰਹੋਂ ਮੂੰਹੀ ਖਬਰ ਫੈਲ ਗਈ ਸੀ। ਰੋਡੇ ਕਾਲਜ ਦੇ ਵਿਦਿਆਰਥੀਆਂ ਨੇ ਰੋਸ ਵਜੋਂ ਹੜਤਾਲ ਕਰਕੇ ਸੜਕ ਉੱਤੇ ਆਵਾਜਾਈ ਠੱਪ ਕਰ ਦਿੱਤੀ ਸੀ। ਉਸ ਦੀ ਲਾਸ਼ ਨੂੰ ਦੇਖ ਕੇ ਲੋਕਾਂ ਦੇ ਮਨਾਂ ਅੰਦਰ ਰੋਹ ਦੇ ਲਾਂਬੂ ਬਲ ਉੱਠੇ ਸਨ। ਲਾਸ਼ ਪੁਲਿਸ ਦੀ ਦਰਿੰਦਗੀ ਦੀ ਮੂੰਹ ਬੋਲਦੀ ਤਸਵੀਰ ਪੇਸ਼ ਕਰਦੀ ਸੀ। ਉਸ ਦੇ ਜਿਸਮ ਦਾ ਕੋਈ ਵੀ ਅੰਗ ਸਬੂਤਾ ਨਹੀਂ ਸੀ। ਹੱਥਾਂ ਦੇ ਪੋਟਿਆਂ ਉੱਤੇ ਕੋਈ ਵੀ ਨਹੁੰ ਨਹੀਂ ਸੀ। ਲੋਕ ਪੁਲਿਸ ਨੂੰ ਫਿੱਟ ਲਾਹਨਤਾਂ ਪਾ ਰਹੇ ਸਨ।
ਮੌਕੇ ਤੇ ਮੌਜੂਦ ਨੌਜਵਾਨਾਂ ਨੇ ਪੁਲਿਸ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਬਾਅਦ ਵਿੱਚ ਵਰਿਆਮ ਸਿੰਘ ਸੰਧੂ ਨੇ ਬੰਤ ਸਿੰਘ ਦੀ ਸ਼ਹਾਦਤ ਉੱਤੇ ਲੋਹੇ ਦੇ ਹੱਥ ਦੇ ਸਿਰਲੇਖ ਹੇਠ ਕਹਾਣੀ ਲਿਖੀ ਸੀ, ਜਿਹੜੀ ਬੇਹੱਦ ਮਕਬੂਲ ਹੋਈ ਸੀ। ਇਸ ਕਹਾਣੀ ਨਾਲ ਵਰਿਆਮ ਸਿੰਘ ਸੰਧੂ ਦੀ ਕਹਾਣੀਕਾਰ ਵਜੋਂ ਪਛਾਣ ਸਥਾਪਿਤ ਹੋ ਗਈ ਸੀ। ਨਵਤੇਜ ਸਿੰਘ ਪ੍ਰੀਤਲੜੀ ਨੇ ਵੀ ਆਪਣੇ ਸਥਾਈ ਕਾਲਮ ਮੇਰੀ ਧਰਤੀ ਮੇਰੇ ਲੋਕ ਵਿੱਚ ਇਸ ਜ਼ੁਲਮੀ ਵਾਰਦਾਤ ਦਾ ਜ਼ਿਕਰ ਕਰਦਿਆਂ ਪੁਲਿਸ ਦੀ ਸਖਤ ਨਿੰਦਿਆ ਕੀਤੀ ਸੀ। ਇਸ ਤੋਂ ਬਾਅਦ ਨਛੱਤਰ ਸਿੰਘ ਰਸਮੀ ਤੌਰ ਤੇ ਰੂਪੋਸ਼ ਹੋ ਗਿਆ ਸੀ। ਉਹ ਪਾਰਟੀ ਦੇ ਆਗੂਆਂ ਕੋਲੋਂ ਕੋਈ ਹੋਰ ਕਾਰਨਾਮਾ ਕਰਨ ਦੀ ਮੰਗ ਕਰਦਾ ਰਿਹਾ, ਪਰ ਇਸ ਦੇ ਛੇਤੀ ਹੀ ਬਾਅਦ ਪਾਰਟੀ ਨੇ ਹਥਿਆਰਬੰਦ ਕਾਰਵਾਈਆਂ ਬੰਦ ਕਰ ਦੇਣ ਦੀ ਨੀਤੀ ਅਖਤਿਆਰ ਕਰ ਲਈ ਸੀ। ਇਸ ਗੱਲ ਨੇ ਉਸ ਨੂੰ ਉਦਾਸ ਤੇ ਨਿਰਾਸ਼ ਕਰ ਦਿੱਤਾ ਸੀ। ਉਹ ਸਾਲ ਡੇਢ ਸਾਲ ਤੱਕ ਇਸੇ ਹੀ ਤਰ੍ਹਾਂ ਰੂਪੋਸ਼ ਹੋ ਕੇ ਵਿਚਰਦਾ ਰਿਹਾ। ਉਸ ਦਾ ਪਾਰਟੀ ਵਿੱਚ ਨਾਂ ਬੇਅੰਤ ਸਿੰਘ ਸੀ। ਅਸੀਂ ਡੱਬਵਾਲੀ ਦੇ ਨੇੜੇ ਬਾਂਡੀ ਨਾਂ ਦੇ ਪਿੰਡ ਵਿੱਚ ਉਸ ਦੇ ਸੁਰੱਖਿਅਤ ਰਹਿਣ ਦਾ ਇੰਤਜ਼ਾਮ ਕਰ ਦਿੱਤਾ ਸੀ। ਉੱਥੋਂ ਦੇ ਇੱਕ ਪੁਰਾਣੇ ਵੈਲੀ ਹਰਨੇਕ ਸਿੰਘ ਕੋਲ ਸਾਡੀ ਪੱਕੀ ਠਾਰ ਸੀ। ਨਛੱਤਰ ਸਿੰਘ ਉਸ ਕੋਲ ਪੰਜ ਛੇ ਮਹੀਨੇ ਰਿਹਾ ਸੀ, ਪਰ ਇਸ ਤਰ੍ਹਾਂ ਬੇਕਾਰ ਬੈਠੇ ਰਹਿਣਾ ਉਸ ਨੂੰ ਗਵਾਰਾ ਨਾ ਹੋਇਆ। ਉਹ ਕੋਈ ਜੁਝਾਰੂ ਰੁਝੇਵਾਂ ਚਾਹੁੰਦਾ ਸੀ। ਰੂਪੋਸ਼ ਹੋਣ ਕਰਕੇ ਉਹ ਲੋਕਾਂ ਵਿੱਚ ਖੁੱਲ੍ਹਾ ਨਹੀਂ ਸੀ ਵਿਚਰ ਸਕਦਾ ਅਤੇ ਰੂਪੋਸ਼ੀ ਦੀ ਹਾਲਤ ਵਿੱਚ ਉਸ ਦੇ ਕਰਨ ਵਾਲਾ ਕੋਈ ਕੰਮ ਨਹੀਂ ਰਿਹਾ ਸੀ। ਅਸੀਂ ਇਸ ਸਮੱਸਿਆ ਦਾ ਹੱਲ ਉਸ ਨੂੰ ਪੁਲਿਸ ਕੋਲ ਪੇਸ਼ ਕਰਨ ਵਿੱਚ ਹੀ ਸਮਝਿਆ, ਕਿਉਂਕਿ ਕਤਲ ਦੇ ਮੁਕੱਦਮੇ ਵਿੱਚੋਂ ਉਸ ਦੇ ਸਾਫ਼ ਬਰੀ ਹੋ ਜਾਣ ਦੀ ਸਾਨੂੰ ਪੱਕੀ ਉਮੀਦ ਸੀ। ਪਾਰਟੀ ਨੇ ਉਸ ਨਾਲ ਇਸ ਬਾਰੇ ਗੱਲ ਕਰਨ ਦੀ ਡਿਊਟੀ ਵੀ ਮੇਰੀ ਹੀ ਲਗਾ ਦਿੱਤੀ। ਮੈਂ ਉਸ ਨਾਲ ਝਿਜਕਦਿਆਂ ਹੋਇਆਂ ਗੱਲ ਤੋਰੀ। ਥੋੜ੍ਹੀ ਨਾਂਹ ਨੁੱਕਰ ਤੋਂ ਬਾਅਦ ਅੰਤ ਵਿੱਚ ਉਹ ਇਸ ਤਜਵੀਜ਼ ਨਾਲ ਸਹਿਮਤ ਹੋ ਗਿਆ ਸੀ। ਇੱਕ ਭਰੋਸੇਯੋਗ ਤੇ ਅਸਰ ਰਸੂਖ ਵਾਲਾ ਬੰਦਾ ਵਿੱਚ ਪਾਇਆ ਗਿਆ। ਮਿੱਥੀ ਹੋਈ ਵਿਉਂਤ ਮੁਤਾਬਕ ਪੁਲਿਸ ਨੇ ਉਸ ਨੂੰ ਲੁਧਿਆਣੇ ਤੋਂ ਗ੍ਰਿਫਤਾਰ ਕਰਨ ਦਾ ਨਾਟਕ ਰਚਿਆ। ਪੁਲਿਸ ਦੇ ਇੱਕ ਥਾਣੇਦਾਰ ਨੇ ਜਦੋਂ ਰਚੀ ਗਈ ਕਹਾਣੀ ਮੁਤਾਬਕ ਨਛੱਤਰ ਸਿੰਘ ਨੂੰ ਜੱਫਾ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਥਾਣੇਦਾਰ ਨੂੰ ਅਜਿਹਾ ਧੱਕਾ ਮਾਰਿਆ ਕਿ ਇੱਕ ਵਾਰ ਤਾਂ ਥਾਣੇਦਾਰ ਦੇ ਹੋਸ਼ ਉੱਡ ਗਏ ਸਨ। ਉਸ ਨੂੰ ਜਾਪਿਆ ਕਿ ਪੇਸ਼ ਹੋਣ ਦੀ ਕਹਾਣੀ ਝੂਠੀ ਸੀ, ਪਰ ਉਸੇ ਵੇਲੇ ਪੁਲਿਸ ਦੇ ਤਿੰਨ ਚਾਰ ਸਿਪਾਹੀਆਂ ਨੇ ਨਛੱਤਰ ਸਿੰਘ ਨੂੰ ਜੱਫੇ ਵਿੱਚ ਲੈ ਲਿਆ ਅਤੇ ਜੀਪ ਵਿੱਚ ਸੁੱਟ ਕੇ ਥਾਣੇ ਲੈ ਗਏ। ਨਛੱਤਰ ਸਿੰਘ ਵੱਲੋਂ ਪੁਲਿਸ ਨਾਲ ਪੂਰਾ ਗੁੱਥਮ ਗੁੱਥਮ ਹੋਣ ਕਰਕੇ ਮੌਕੇ ਤੇ ਮੌਜੂਦ ਲੋਕਾਂ ਵਿੱਚੋਂ ਕਿਸੇ ਨੂੰ ਵੀ ਇਸ ਗ੍ਰਿਫਤਾਰੀ ਦੇ ਝੂਠੇ ਹੋਣ ਦਾ ਸ਼ੱਕ ਨਹੀਂ ਸੀ ਪਿਆ।
ਅਗਲੇ ਦਿਨ ਅਖਬਾਰਾਂ ਵਿੱਚ ਇਸ ਗ੍ਰਿਫਤਾਰੀ ਬਾਰੇ ਮੋਟੀ ਖਬਰ ਛਪੀ ਸੀ। ਨਛੱਤਰ ਸਿੰਘ ਦੇ ਵਿਰੁੱਧ ਕਤਲ ਦਾ ਕੋਈ ਠੋਸ ਸਬੂਤ ਨਹੀਂ ਸੀ, ਮੌਕੇ ਦੀ ਕੋਈ ਗਵਾਹੀ ਨਹੀਂ ਸੀ। ਇਸ ਕਰਕੇ ਕੁਝ ਮਹੀਨੇ ਫਿਰੋਜ਼ਪੁਰ ਜੇਲ੍ਹ ਵਿੱਚ ਰਹਿਣ ਤੋਂ ਬਾਅਦ ਉਹ ਬਾਇੱਜ਼ਤ ਬਰੀ ਹੋ ਕੇ ਵਾਪਸ ਆਪਣੇ ਘਰ ਪਹੁੰਚ ਗਿਆ ਸੀ। ਉਸ ਤੋਂ ਬਾਅਦ ਉਸਨੇ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਨਤਕ ਫਰੰਟ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਪਹਿਲਾਂ ਕੁਝ ਸਮੇਂ ਲਈ ਉਸਨੇ ਨੌਜਵਾਨ ਭਾਰਤ ਸਭਾ ਵਿੱਚ ਕੰਮ ਕੀਤਾ ਅਤੇ ਫਿਰ ਕਿਸਾਨ ਮੁਹਾਜ਼ ਉੱਤੇ ਪੰਜਾਬ ਵਾਹੀਕਾਰ ਯੂਨੀਅਨ ਦੇ ਆਗੂ ਵਜੋਂ ਸਰਗਰਮੀ ਨਾਲ ਕੰਮ ਕਰਦਾ ਰਿਹਾ। ਸਾਡੀ ਉਮੀਦ ਦੇ ਇੱਕਦਮ ਉਲਟ ਉਹ ਜਨਤਕ ਮੁਹਾਜ਼ ਉੱਤੇ ਬੇਹੱਦ ਕਾਰਗਰ ਸਾਬਤ ਹੋਇਆ। ਉਹ ਛੇਤੀ ਹੀ ਇਲਾਕੇ ਅੰਦਰ ਧੜੱਲੇਦਾਰ ਜਨਤਕ ਆਗੂ ਵਜੋਂ ਮਕਬੂਲ ਹੋ ਗਿਆ ਸੀ। ਉਸ ਦੀ ਆਵਾਜ਼ ਵਿੱਚ ਦਮ ਤੇ ਧੜੱਲਾ ਸੀ, ਜਿਸ ਕਰਕੇ ਉਹ ਦਿਨਾਂ ਵਿੱਚ ਹੀ ਪ੍ਰਭਾਵਸ਼ਾਲੀ ਬੁਲਾਰਾ ਬਣ ਕੇ ਉੱਭਰ ਆਇਆ ਸੀ। ਜੂਨ ਉੱਨੀ ਸੌ ਪਝੱਤਰ ਵਿੱਚ ਜਦੋਂ ਇੰਦਰਾ ਗਾਂਧੀ ਨੇ ਸਾਰੇ ਦੇਸ਼ ਅੰਦਰ ਐਮਰਜੈਂਸੀ ਲਾ ਦਿੱਤੀ ਸੀ ਤਾਂ ਨਛੱਤਰ ਸਿੰਘ ਨੂੰ ਛੱਬੀ ਜੂਨ ਦਾ ਦਿਨ ਚੜ੍ਹਨ ਤੋਂ ਪਹਿਲਾਂ ਹੀ ਘਰੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹ ਮਾਰਚ ਉੱਨੀ ਸੌ ਸਤੱਤਰ ਤੱਕ ਲੁਧਿਆਣੇ ਜੇਲ੍ਹ ਵਿੱਚ ਰਿਹਾ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ ਵੀ ਉਸੇ ਜੇਲ੍ਹ ਵਿੱਚ ਸੀ। ਮਾਰਚ ਉੱਨੀ ਸੌ ਸਤੱਤਰ ਵਿੱਚ ਜਦੋਂ ਸਾਰੇ ਕੈਦੀ ਛੱਡ ਦਿੱਤੇ ਗਏ ਤਾਂ ਨਛੱਤਰ ਸਿੰਘ ਵੀ ਰਿਹਾਅ ਹੋ ਕੇ ਘਰ ਆ ਗਿਆ ਸੀ। ਉਸ ਨੇ ਦੋ ਕੁ ਸਾਲ ਕਿਸਾਨ ਯੂਨੀਅਨ ਵਿੱਚ ਕੰਮ ਕੀਤਾ, ਪਰ ਫਿਰ ਉਸ ਦਾ ਮਨ ਇਸ ਕੰਮ ਤੋਂ ਉਚਾਟ ਹੋ ਗਿਆ ਸੀ। ਉੱਨੀ ਸੌ ਇਕਿਆਸੀ ਵਿੱਚ ਸਾਨੂੰ ਰੋਡੇ ਪਿੰਡ ਵਿੱਚੋਂ ਉੱਡਦੀ ਉੱਡਦੀ ਖਬਰ ਮਿਲੀ ਕਿ ਨਛੱਤਰ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਭਤੀਜੇ ਸਵਰਨ ਸਿੰਘ ਨਾਲ ਅਕਸਰ ਹੀ ਬੁਲਟ ਮੋਟਰਸਾਈਕਲ ਉੱਤੇ ਘੁੰਮਦਾ ਰਹਿੰਦਾ ਸੀ। ਨੌ ਸਤੰਬਰ ਉੱਨੀ ਸੌ ਇਕਿਆਸੀ ਨੂੰ ਜਦੋਂ ਲਾਲਾ ਜਗਤ ਨਰੈਣ ਦੇ ਮਾਰੇ ਜਾਣ ਦੀ ਖਬਰ ਆਈ ਤਾਂ ਸਾਰੀ ਕਹਾਣੀ ਸਪਸ਼ਟ ਹੋ ਗਈ ਸੀ। ਨਛੱਤਰ ਸਿੰਘ ਤੇ ਉਸ ਦੇ ਦੋ ਸਾਥੀ ਲਾਲੇ ਨੂੰ ਲੁਧਿਆਣਾ ਜਲੰਧਰ ਬਾਈਪਾਸ ਨੇੜੇ ਗੋਲੀਆਂ ਨਾਲ ਛਲਣੀ ਕਰਕੇ ਮੋਟਰਸਾਈਕਲ ਉੱਤੇ ਜਰਨੈਲੀ ਸੜਕ ਤੇ ਜਲੰਧਰ ਵਾਲੇ ਪਾਸੇ ਨਿਕਲ ਗਏ ਸਨ, ਪਰ ਲਾਡੋਵਾਲ ਦੇ ਪੁਲ ਦੀ ਚੜ੍ਹਾਈ ਚੜ੍ਹਦਿਆਂ ਉਹਨਾਂ ਦਾ ਮੋਟਰਸਾਈਕਲ ਨਵਾਂ ਨਕੋਰ ਹੋਣ ਸਦਕਾ ਗਰਮ ਹੋ ਕੇ ਜਾਮ ਹੋ ਗਿਆ ਸੀ। ਉਹ ਮੋਟਰਸਾਈਕਲ ਛੱਡ ਕੇ ਪੈਦਲ ਭੱਜ ਤੁਰੇ ਸਨ ਕਿ ਥੋੜ੍ਹੀ ਦੂਰ ਜਾ ਕੇ ਨਛੱਤਰ ਸਿੰਘ ਭੁਲੇਖੇ ਨਾਲ ਇੱਕ ਉਜੜੇ ਖੂਹ ਵਿੱਚ ਜਾ ਡਿੱਗਾ ਸੀ। ਉਸ ਦੇ ਸਾਥੀਆਂ ਨੇ ਉਸ ਨੂੰ ਖੂਹ ਵਿੱਚੋਂ ਕੱਢਣ ਦਾ ਬਹੁਤ ਯਤਨ ਕੀਤਾ, ਪਰ ਇੰਨੇ ਵਿੱਚ ਕੁਝ ਲੋਕ ਉਹਨਾਂ ਦਾ ਪਿੱਛਾ ਕਰਦੇ ਨੇੜੇ ਆ ਪਹੁੰਚੇ। ਨਛੱਤਰ ਸਿੰਘ ਨੇ ਆਪਣੇ ਸਾਥੀਆਂ ਭਾਈ ਸਵਰਨ ਸਿੰਘ ਰੋਡੇ ਤੇ ਦਲਬੀਰ ਸਿੰਘ ਨੂੰ ਉੱਥੋਂ ਬਚ ਕੇ ਨਿਕਲ ਜਾਣ ਦੀ ਸਲਾਹ ਦਿੱਤੀ। ਇਸ ਤਰ੍ਹਾਂ ਉਸ ਦੇ ਸਾਥੀ ਤਾਂ ਬਚ ਕੇ ਨਿਕਲ ਗਏ, ਪਰ ਬਦਕਿਸਮਤੀ ਨਾਲ ਉਸ ਨੂੰ ਲੋਕਾਂ ਨੇ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ।
ਪੁਲਿਸ ਨੇ ਉਸ ਉੱਤੇ ਬੇਤਹਾਸ਼ਾ ਤਸ਼ੱਦਦ ਕੀਤਾ। ਉਸ ਨੂੰ ਕਤਲ ਦੇ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਹ ਅਠਾਰਾਂ ਸਾਲ ਜੇਲ੍ਹ ਵਿੱਚ ਗੁਜ਼ਾਰਨ ਤੋਂ ਬਾਅਦ ਰਿਹਾ ਹੋ ਕੇ ਘਰ ਪਹੁੰਚ ਗਿਆ ਸੀ, ਪਰ ਥੋੜ੍ਹੇ ਹੀ ਸਾਲਾਂ ਬਾਅਦ ਉਹ ਬਿਮਾਰੀ ਦੀ ਵਜ੍ਹਾ ਕਰਕੇ ਇਸ ਫਾਨੀ ਸੰਸਾਰ ਤੋਂ ਵਿਦਾ ਹੋ ਗਿਆ ਸੀ। ਕਿਤਾਬ ਖਾੜਕੂ ਲਹਿਰਾਂ ਦੇ ਅੰਗ ਸੰਗ, ਲੇਖਕ ਸਰਦਾਰ Ajmer Singh, ਭਾਗ ਅਠਾਰਵਾਂ, ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।